ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਹੈ ਅਮਨਦੀਪ ਕੌਰ ਅਤੇ ਮੈਂ ਇੱਕ ਪਿੰਡ ਦੇ ਰਹਿਣ ਵਾਲੀ ਹਾਂ। ਮੈਨੂੰ ਗਾਵਾਂ ਦੇ ਵਿੱਚ ਕੋਈ ਇੰਟਰਸਟ ਨਹੀਂ ਸੀਗਾ, ਡੈਅਰੀ ਫਾਰਮ ਦੇ ਵਿੱਚ ਮੈਨੂੰ ਕੋਈ ਨੌਲੇਜ ਨਹੀਂ ਸੀ, ਕੋਈ ਇੰਟਰਸਟ ਨਹੀਂ ਸੀਗਾ, ਹੈ ਨਾ। ਮੇਰੇ ਹਸਬੈਂਡ ਜਿਹੜੇ ਉਹ ਵਪਾਰ ਦਾ ਕੰਮ ਕਰਦੇ ਸੀਗੇ ਅਤੇ ਉਹਨਾਂ ਦੇ ਨਾਲ ਮੈਨੂੰ ਮਤਲਬ ਲੱਗਣਾ ਪੈਂਦਾ ਸੀ, ਪਰ ਮੈਨੂੰ ਕੋਈ ਇੰਟਰਸਟ ਨਹੀਂ ਸੀਗਾ। ਮੈਂ ਉਹਨਾਂ ਦੇ ਨਾਲ ਲੱਗਦੀ ਸੀ, ਹੈ ਨਾ, ਕੰਮ ਮਾੜਾ ਮੋਟਾ ਮੈਂ ਨੌਲੇਜ ਮੈਨੂੰ ਆ ਰਹੀ ਸੀਗੀ ਹੌਲੀ ਹੌਲੀ। ਮੇਰਾ ਇੱਧਰ ਇੰਟਰਸਟ ਹੋ ਗਿਆ, ਹੈ ਨਾ, ਅਤੇ ਮੈਂ ਉਹ ਵਪਾਰ ਦਾ ਕਰ ਰਹੀ ਹੈ ਅਤੇ ਮੈਂ ਉਹਨਾਂ ਨੂੰ ਕਿਹਾ ਨਾ ਮੈਨੂੰ ਵੀ ਘਰੇ ਗਾਵਾਂ ਪਾ ਦਿਓ, ਤਾਂ ਮੈਂ ਆਪੇ ਘਰੇ ਜਿਹੜਾ ਕੰਮ ਉਹ ਮੈਂ ਵੇਖੂੰਗੀ, ਚਲ ਤੁਸੀਂ ਬਾਹਰਲਾ ਵੇਖੋ, ਹੈ ਨਾ। ਜਿਹੜੇ ਕਹਿੰਦੇ ਆ ਵੀ ਪਸ਼ੂਆਂ ਦੇ ਵਿੱਚੋਂ ਕੁਛ ਬਚਦਾ ਨਹੀਂ, ਡੈਅਰੀ ਫਾਰਮ ਦਾ ਕੰਮ ਬੇਕਾਰ ਆ, ਤਾਂ ਮੇਰੀ ਇਹ ਵੀਡੀਓ ਧਿਆਨ ਨਾਲ ਜ਼ਰੂਰ ਸੁਣਿਓ। ਪਸ਼ੂਆਂ ਦੇ ਵਿੱਚੋਂ ਬਚਦਾ ਵੀ ਆ, ਆਪਾਂ ਜੇ ਬਚਾਵਾਂਗੇ, ਠੀਕ ਆ ਨਾ, ਕਿਉਂਕਿ ਆਪਾਂ ਨੂੰ ਇੱਕ ਤਾਂ ਨੌਲੇਜ ਹੋਣੀ ਚਾਹੀਦੀ ਹੈ ਪਸ਼ੂਆਂ ਦੇ ਵਿੱਚ, ਹੈ ਨਾ, ਕੰਮ ਦੀ। ਬਾਕੀ ਮੈਡੀਸਨ ਜਿਹੜਾ ਲੱਗਦਾ ਹੈਗਾ ਮੈਡੀਕਲ, ਹੈ ਨਾ, ਉਹਦੀ ਨੌਲੇਜ ਹੋਣੀ ਚਾਹੀਦੀ ਆ। ਸੋ ਮੈਂ ਅੱਜ ਤੁਹਾਡੇ ਨਾਲ ਇਹੀ ਕਹਾਂਗੀ ਕਿ ਮੇਰੇ ਚੈਨਲ ਦੇ ਨਾਲ ਵੱਧ ਤੋਂ ਵੱਧ ਜੁੜੋ। ਮੈਨੂੰ ਅੱਜ ਆਪਦੇ ਡੈਅਰੀ ਫਾਰਮ ਦੇ ਨਾਲ ਕੰਮ ਕਰਦੀ ਨੂੰ ਮੇਰੇ ਹਸਬੈਂਡ ਨੇ ਜੋ ਗਿੱਲੀ ਕੋਰਸ ਕੀਤਾ ਸੀਗਾ, ਉਹ ਉਹਨਾਂ ਦੀ ਜਿਹੜੀ ਨੋਟਬੁੱਕ ਆ ਉਹ ਮੈਂ ਪੜ੍ਹਦੀ ਸੀਗੀ, ਹੈ ਨਾ, ਅਤੇ ਮੈਨੂੰ ਉਹਦੇ ਤੋਂ ਬਹੁਤ ਨੌਲੇਜ ਮਿਲੀ ਹੈਗੀ। ਜਿਹੜੇ ਕਹਿੰਦੇ ਵੀ ਅਸੀਂ ਘਰੇ ਬੈਠੇ ਨੌਲੇਜ ਲੈਣੀ ਆ, ਤਾਂ ਮੇਰੇ ਚੈਨਲ ਨਾਲ ਜ਼ਰੂਰ ਜੁੜੋ। ਮੈਂ ਤੁਹਾਨੂੰ ਇਕੱਲੀ ਇਕੱਲੀ ਨੌਲੇਜ ਗਾਵਾਂ ਦੇ ਪ੍ਰਤੀ ਵੀ ਕਿਵੇਂ ਬਚਦਾ ਪੈਸਾ, ਕਿਵੇਂ ਆਪਾਂ ਇਹਨਾਂ ਦਾ ਮੈਡੀਕਲ ਕਰਨਾ ਹੈ, ਕਿਵੇਂ ਆਪਾਂ ਇਹਨਾਂ ਤੋਂ ਪ੍ਰੋਫਿਟ ਲੈਣੀ ਆ, ਹੈ ਨਾ, ਤਾਂ ਮੈਂ ਸਾਰੀ ਤੁਹਾਡੇ ਨਾਲ ਗੱਲਬਾਤ ਸ਼ੇਅਰ ਕਰਿਆ ਕਰੂੰਗੀ। ਮੈਂ ਅੱਜ ਮੇਰੀ ਇਹ ਫਸਟ ਵੀਡੀਓ ਗਾਵਾਂ ਮੇਰੇ ਡੈਅਰੀ ਫਾਰਮ ਦੇ ਨਾਲ। ਮੇਰਾ ਡੈਅਰੀ ਫਾਰਮ ਦਾ ਨਾਂ ਹੈ ਗਿੱਲ ਡਾਇਰੀ ਫਾਰਮ। ਸੋ ਮੇਰੇ ਕੋਲ ਪਹਿਲਾਂ ਇੱਕ ਗਾਂ ਸੀਗੀ, ਮੈਂ ਕਿਹਾ ਬਾਕੀ ਗਾਵਾਂ ਤਾਂ ਇਹ ਵੇਚ ਦਿੰਦੇ ਸੀ, ਮੈਂ ਇੱਕ ਗਾਂ ਜਿਹੜੀ ਜ਼ਿਆਦਾ ਦੁੱਧ ਵਾਲੀ ਮੈਂ ਉਹ ਰੱਖੀ। ਉਸ ਗਾਂ ਨੂੰ ਰੱਖ ਕੇ ਹੁਣ ਮੈਨੂੰ ਜਿਹੜੀ ਗਾਂ ਦਾ ਮਤਲਬ ਦੁੱਧ ਜ਼ਿਆਦਾ ਲੱਗਦਾ, ਮੈਂ ਉਹ ਗਾਂ ਘਰੇ ਰੱਖ ਲੈਂਦੀ ਹਾਂ, ਹੈ ਨਾ। ਮੇਰੇ ਕੋਲ 25+ ਵਾਲੀ ਗਾਂ ਖੜ੍ਹੀ ਹੈਗੀ, ਮਤਲਬ ਜੇ ਉਸ ਤੋਂ ਥੱਲੇ ਹੈ ਬਾਕੀ ਦੂਜੀਆਂ ਤਾਂ। ਇੱਕ ਤਾਂ ਇਹ ਗਰਮੀ ਪੈ ਰਹੀ ਆ, ਹੁਣ ਗਰਮੀ ਦੇ ਵਿੱਚ ਆਪਾਂ ਇਹਨਾਂ ਦਾ ਕੀ ਸਾਵਧਾਨ ਕਰ ਸਕਦੇ ਹਾਂ, ਹੈ ਨਾ, ਉਹ ਵੀ ਮੈਂ ਤੁਹਾਨੂੰ ਦੱਸੂੰਗੀ ਵੀ ਇਹਨਾਂ ਨੂੰ ਆਪਾਂ ਕਿਵੇਂ ਬਚਾਇਆ ਜਾਂਦਾ। ਪਿਓਰ ਗਾਂ ਕਿਹੜੀ ਹੁੰਦੀ ਹੈਗੀ, ਵੀ ਪਿਓਰ ਨਸਲ ਜਿਹੜੀ ਹੈ ਨਾ, ਜਰਸੀ ਗਾਵਾਂ ਦੀ ਜਾਂ ਸਾਹੀਵਾਲ ਗਾਵਾਂ ਦੀ, ਜਿਹੜੀ ਵੀ ਗਾਂ ਦੀ ਨਸਲ, ਮੈਂ ਤੁਹਾਨੂੰ ਸਾਰੀ ਨੌਲੇਜ ਵੀਡੀਓ ਦੇ ਵਿੱਚ ਦਿਆ ਕਰੂੰਗੀ। ਤਾਂ ਮੇਰੇ ਚੈਨਲ ਦੇ ਨਾਲ ਜ਼ਰੂਰ ਜੁੜਿਓ। ਪਰ ਮੈਂ ਇਹ ਵੀ ਕਹਾਂਗੀ ਕਿ ਡੈਅਰੀ ਫਾਰਮ ਦੇ ਵਿੱਚੋਂ ਬਹੁਤ ਕੁਛ ਬਚਦਾ ਹੈਗਾ, ਕਿੱਦਾਂ ਬਚਦਾ ਮੈਂ ਉਹ ਤੁਹਾਨੂੰ ਸਾਰਾ ਕੁਛ ਦੱਸਿਆ ਕਰੂੰ, ਕਿਉਂਕਿ ਆਪਾਂ ਸਿਰਫ ਸਵੇਰੇ 2 ਘੰਟੇ ਕੰਮ ਕਰਨਾ ਅਤੇ ਸ਼ਾਮ ਨੂੰ ਕਰਨਾ, ਇਹ ਡੇਲੀ ਦਾ ਕੰਮ ਹੈਗਾ। ਇਹਦੇ ਵਿੱਚ ਕੋਈ ਆਪਾਂ ਛੁੱਟੀ ਨਹੀਂ ਹੈਗੀ ਆਪਾਂ ਨੂੰ ਵੀ ਆਪਾਂ ਛੁੱਟੀ ਮਾਰਾਂਗੇ, ਹੈ ਨਾ। ਕੰਮ ਹੈਗਾ ਪੈਸਾ, ਸੁਬਾਹ ਸ਼ਾਮ ਇਸ ਚੀਜ਼ ਦੇ ਵਿੱਚ ਪੈਸਾ। ਬਾਕੀ ਇਹ ਇੱਕ ਸਹਾਇਕ ਧੰਦਾ ਆਪਣੇ ਖੇਤੀਬਾੜੀ ਨਾਲ ਜੁੜਦਾ ਹੈਗਾ, ਜਿਹਦੇ ਵਿੱਚ ਆਪਾਂ ਨੂੰ ਡੇਲੀ ਪੈਸਾ ਮਿਲਦਾ ਹੈਗਾ। ਮੈਂ ਇੱਕ ਇਹ ਵੀ ਕਹਿੰਦੀ ਹਾਂ ਵੀ ਅੱਜ ਜਦੋਂ ਦੇ ਮੈਂ ਇਹਨਾਂ ਗਾਈਆਂ ਨੂੰ ਘਰੇ ਰੱਖਿਆ ਹੈਗਾ, ਦੁੱਧ ਪਾਉਣ ਲੱਗੀ ਹਾਂ, ਤਾਂ ਅਸੀਂ ਕੋਈ ਵੀ ਪੈਸਾ ਕਿਸੇ ਤੋਂ ਫੜਿਆ ਨਹੀਂ। ਸਾਡੇ ਤੋਂ ਲੋਕ ਲੈ ਜਾਂਦੇ ਆ, ਪਰ ਅਸੀਂ ਕਦੇ ਵੀ ਕਿਸੇ ਤੋਂ ਪੈਸਾ ਨਹੀਂ ਫੜਿਆ ਹੈਗਾ। ਜਿਹੜੀ ਘਰ ਦੀ ਆਈ ਚਲਾਈ ਆ ਜਾਂ ਘਰ ਦਾ ਸੌਦਾ ਪੱਤਾ ਲਿਆਉਣਾ ਜਾਂ ਜਵਾਕਾਂ ਦੀ ਫੀਸ ਭਰਨੀ ਆ, ਤਾਂ ਅਸੀਂ ਇਹਨਾਂ ਗਾਵਾਂ ਤੋਂ ਹੀ ਭਰ ਰਹੇ ਆਂਗੇ। ਮੈਂ ਤੁਹਾਨੂੰ ਇਸ ਚੀਜ਼ ਨਾਲ ਜੋੜਨਾ ਹੈਗਾ, ਜਿਹੜੀਆਂ ਭੈਣਾਂ ਕਹਿੰਦੀਆਂ ਵੀ ਅਸੀਂ ਘਰੇ ਬੈਠੀਆਂ ਕੰਮ ਕਰਨਾ ਚਾਹੁੰਦੀਆਂ ਹੈਗੀਆਂ, ਹੈ ਨਾ, ਗਾਵਾਂ ਦਾ। ਪਹਿਲੀ ਗੱਲ ਤਾਂ ਆਪਣਾ ਮਨ ਬਣਾਓ, ਕੰਮ ਤੁਸੀਂ ਕੋਈ ਵੀ ਔਖਾ ਨਹੀਂ, ਅੱਜ ਕੱਲ੍ਹ ਤਾਂ ਮਸ਼ੀਨੀ ਕੰਮ ਹੈਗਾ। ਚਲੋ ਮੈਂ ਤੁਹਾਨੂੰ ਸਾਰੀ ਨੌਲੇਜ ਇਹਨਾਂ ਚੀਜ਼ਾਂ ਵਾਸਤੇ ਦੇਊਂਗੀ, ਕਿਹੜੀ ਮਸ਼ੀਨ ਆਪਾਂ ਨੂੰ ਵਧੀਆ ਰਹਿੰਦੀ ਹੈ ਦੁੱਧ ਦੇ ਲਈ, ਉਹਦੀ ਵੀ ਅਸੀਂ ਹੁਣ ਮਸ਼ੀਨ ਦੀ ਭਾਲ ਕਰ ਰਹੇ ਆਂਗੇ ਵੀ ਅਸੀਂ ਚਾਹੁੰਦੇ ਹਾਂ ਘੱਟ ਰੇਟ ਵਾਲੀ ਮਸ਼ੀਨ ਹੋਵੇ, ਹੈ ਨਾ, ਵੀ ਕਿੱਦਾਂ ਦੀ ਆਪਾਂ ਮਸ਼ੀਨ ਲੈਣੀ ਆ, ਵੀ ਆਪਣੇ ਕਿੱਦਾਂ ਦੀ ਲਾਹੇਵੰਦ ਰਹੂਗੀ ਆਪਣੇ ਕੋਲ, ਅਤੇ ਕਿੱਦਾਂ ਆਪਾਂ ਬੱਚੇ ਆ ਜਿਹੜੇ, ਹੈ ਨਾ, ਉਹਨਾਂ ਦੇ ਮਲੱਪ ਕਿੱਦਾਂ ਪੈਂਦੇ, ਉਹਨਾਂ ਨੂੰ ਕਿੱਦਾਂ ਕਿਵੇਂ ਠੀਕ ਕਰਨਾ ਹੈਗਾ। ਕਿਉਂਕਿ ਜੇ ਗਾਵਾਂ ਦੇ ਵਿੱਚ ਇਹ ਵੀ ਆ ਵੀ ਜਦੋਂ, ਹੈ ਨਾ, ਆਪਾਂ ਨੂੰ ਲਾਭ ਬਹੁਤ ਹੈ ਇਹਦੇ ਵਿੱਚ। ਜਦੋਂ ਕੋਈ ਸਮਾਂ ਉਹ ਜਿਹਾ ਆ ਜਾਂਦਾ ਹੈ, ਕਈ ਵਾਰ ਕੋਈ ਆਪਾਂ ਨੂੰ ਇੱਦਾਂ ਦੀ ਪ੍ਰੋਬਲਮ ਹੁੰਦੀ ਆ, ਹੈ ਨਾ, ਉਹਦੇ ਵਿੱਚੋਂ ਆਪਾਂ ਕਿੱਦਾਂ ਨਿਕਲਣਾ ਹੈਗਾ, ਮੈਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਹੁਣ ਇਹ ਆ ਵੀ ਆਪਾਂ ਸਾਰੀ ਦਿਹਾੜੀ, ਹੈ ਨਾ, ਘਰੇ ਬੱਚੇ ਸਕੂਲ ਜਾ ਵੜੇਂਦੇ ਆਗੇ, ਬੱਚੇ ਸਕੂਲ ਜਾ ਵੜੇ, ਬਾਅਦ ਵਿੱਚ ਆਪਾਂ ਫਰੀ ਹਾਂ। ਫਰੀ ਤਾਂ ਮਤਲਬ ਆਪਾਂ ਗਾਵਾਂ ਦੇ ਵਿੱਚ ਇੱਕ ਦੋ ਵਾਰੀ ਗੇੜਾ ਮਾਰਨਾ ਏ। ਮੇਰੇ ਨਾਲ ਜਿਹੜੀ ਹੈਲਪ ਕਰਾਉਂਦੇ ਆ ਮੇਰੇ ਫਾਦਰ ਇਨ ਲਾ ਏ, ਜੋ ਮੇਰੇ ਨਾਲ ਮੇਰੇ ਗਾਵਾਂ ਦੇ ਅਸੀਂ ਦੇਖਭਾਲ ਕਰਦੇ ਆਂਗੇ, ਹੈ ਨਾ। ਮੇਰੇ ਕੋਲ ਆ ਪੰਜ ਗਾਵਾਂ ਏ ਹੁਣ ਇਸ ਟਾਈਮ। ਪੰਜਾਂ ਗਾਵਾਂ ਦੇ ਵਿੱਚੋਂ ਮੈਂ ਇਹਨਾਂ ਦੇ ਵਿੱਚੋਂ ਹੀ ਜਿਹੜਾ ਘਰ ਦਾ ਖਰਚਾ ਕੱਢ ਰਹੀ ਹਾਂ। ਮੈਂ ਕੋਈ ਅਸੀਂ ਫਾਲਤੂ ਪੈਸਾ ਕਦੇ ਨਹੀਂ ਫੜਿਆ ਡੈਅਰੀ ਵਾਲੇ, ਮਤਲਬ ਜਾਂ ਕੋਈ ਕਿਸੇ ਤੋਂ ਆਪਾਂ ਉਧਾਰ ਲੈਣਾ ਹੋਵੇ, ਉਹ ਕਦੇ ਨਹੀਂ ਲਿਆ ਗਾ। ਸੋ ਇੱਕ ਮੇਰੀ ਮੱਝ ਰੱਖੀ ਹੋਈ ਹੈ, ਮੱਝ ਦਾ ਦੁੱਧ ਅਸੀਂ ਘਰੇ ਰੱਖਦੇ ਹਾਂ, ਗਾਵਾਂ ਦਾ ਦੁੱਧ ਜਿਹੜਾ ਡੈਅਰੀ ਪਾਉਂਦੇ ਹਾਂ। ਇਹ ਇੱਕ ਨਾ ਇਹੋ ਜਿਹਾ ਕੰਮ ਹੈਗਾ ਜਿਹੜਾ ਆਪਾਂ ਨੂੰ ਇੱਕ ਤਾਂ ਆਪਣੇ ਘਰੋਂ ਪੈਸਾ ਨਹੀਂ ਮੁੱਕਣ ਦੇਊਗਾ, ਦੂਜਾ ਆਪਣੇ ਘਰੋਂ ਦੁੱਧ ਨਹੀਂ ਮੁੱਕਦਾ ਹੈਗਾ ਗਾ। ਕਿਉਂ ਆਪਾਂ ਡੈਅਰੀਆਂ 'ਤੇ ਜਾਣਾ ਏ, ਹੈ ਨਾ, ਕੋਈ ਸੌ ਚੀਜ਼ ਮਿਲਾਵਟ ਹੁੰਦੀ ਆ, ਆਪਦਾ ਘਰੇ ਸ਼ੁੱਧ ਦੁੱਧ ਪੀਓ। ਅਤੇ ਹਾਂ, ਇੱਕ ਅਚਾਰ ਜਿਹੜਾ ਪਾਉਂਦੇ ਆ ਉਹਦੀ ਨੌਲੇਜ, ਹੁਣ ਅਚਾਰ ਵੀ ਪਾਉਣਾ ਅਸੀਂ, ਟਾਈਮ ਮੱਕੀ ਦਾ ਚੱਲ ਰਿਹਾ ਗਾ ਹੁਣ 10-15 ਦਿਨਾਂ ਤੱਕ, ਉਹਦੀ ਵੀ ਨੌਲੇਜ ਮੈਂ ਤੁਹਾਨੂੰ ਦੇਊਂਗੀ। ਸੋ ਮੇਰੇ ਚੈਨਲ ਨਾਲ ਅੱਜ ਤੋਂ ਹੀ ਜੁੜੋ, ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਅੱਗੇ ਸ਼ੇਅਰ ਕਰੋ, ਵੱਧ ਤੋਂ ਵੱਧ ਮੇਰੇ ਚੈਨਲ ਨਾਲ ਜੁੜੋ। ਮੈਂ ਤੁਹਾਨੂੰ ਇਕੱਲੀ ਇਕੱਲੀ ਨੌਲੇਜ ਇਸ ਚੈਨਲ 'ਤੇ ਵੀਡੀਓ ਰਾਹੀਂ ਦਿਆ ਕਰੂੰਗੀ। ਮੈਂ ਇੱਕ ਇਹ ਵੀ ਆ ਵੀ ਆਪਣੇ ਪਿੰਡਾਂ ਦੇ ਵਿੱਚ ਆਪਾਂ ਬਾਹਰ ਨਹੀਂ ਕੋਈ ਕੰਮ ਕਰ ਸਕਦੀਆਂ, ਘਰੇ ਬੈਠੇ ਤਾਂ ਆਰਾਮ ਨਾਲ ਆਪਾਂ ਆਪਦੇ ਘਰੇ ਬੈਠੇ ਨਾਲੇ ਤਾਂ ਪੈਸਾ ਕਮਾ ਸਕਦੇ ਹਾਂ, ਨਾਲੇ ਆਪਾਂ ਫਰੀ ਨਹੀਂ ਬੈਠੇ ਹੈਗੇ, ਹੈ ਨਾ। ਬਾਕੀ ਫਰੀ ਵੀ ਆਪਾਂ ਆਪਦਾ ਜਿਹੜਾ ਦੁਪਹਿਰੇ ਸੌਣ ਦਾ ਟਾਈਮ ਆ ਉਹ ਵੀ ਆਪਾਂ ਕੱਢ ਸਕਦੇ ਹਾਂ ਇਹਦੇ ਵਿੱਚੋਂ, ਹੈ ਨਾ। ਕਿਹੜੀ ਫੀਡ ਆਪਾਂ ਵਰਤਦੇ ਹਾਂ, ਮੈਂ ਉਹ ਵੀ ਤੁਹਾਨੂੰ ਸਾਰੀ ਨੌਲੇਜ ਦੇਊਂਗੀ, ਅਸੀਂ ਕਿਹੜੀ ਫੀਡ ਪਾਉਂਦੇ ਹਾਂ ਇਹਨਾਂ ਨੂੰ ਗਾਵਾਂ ਵਾਸਤੇ। ਅਤੇ ਬਾਕੀ ਹੁਣ ਅਸੀਂ ਹੋਰ ਵੀ ਪਸ਼ੂ ਵਧਾਉਣੇ ਆਗੇ, ਕਿੱਦਾਂ ਦੀ ਪਸ਼ੂ ਆਉਂਦੇ ਆਗੇ ਸਾਡੇ ਘਰੇ, ਉਹ ਵੀ ਮੈਂ ਤੁਹਾਨੂੰ ਨੌਲੇਜ ਦੇਊਂਗੀ। ਸੋ ਮੇਰੇ ਚੈਨਲ ਨਾਲ ਮੇਰੀ ਵੱਧ ਤੋਂ ਵੱਧ ਜੁੜਿਓ। ਜਿਹੜਾ ਵੀ ਮੇਰੀ ਵੀਡੀਓ ਨੂੰ ਵੇਖੂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਿਹੜਾ ਵੀ ਪਸ਼ੂਆਂ ਦਾ ਸ਼ੌਂਕੀ ਹੈਗਾ, ਪਸ਼ੂ ਰੱਖਣਾ ਚਾਹੁੰਦੇ ਨੇ ਘਰੇ, ਗਾਵਾਂ ਦਾ ਫਾਰਮ ਬਣਾਉਣਾ ਚਾਹੁੰਦੇ ਨੇਗੇ, ਇਹ ਚਾਹੁੰਦੇ ਆ ਵੀ ਸਾਡੇ ਘਰੋਂ ਕਦੇ ਕੋਈ ਪੈਸਾ ਮੁੱਕੇ ਨਾ, ਸਾਨੂੰ ਕਿਸੇ ਤੋਂ ਮੰਗਣਾ ਨਾ ਪਵੇ, ਸੋ ਮੇਰੀ ਇਸ ਚੈਨਲ ਨਾਲ ਜ਼ਰੂਰ ਜੁੜੋ। ਮੈਂ ਉਹਨਾਂ ਭੈਣਾਂ ਨੂੰ ਬੇਨਤੀ ਕਰਦੀ ਹਾਂ ਵੀ ਜ਼ਰੂਰ ਮੇਰੀਆਂ ਵੀਡੀਓ ਵੇਖਿਓ, ਤੁਹਾਨੂੰ ਐਂ ਲੱਗੂਗਾ ਵੀ ਅਸੀਂ ਪਸ਼ੂ ਰੱਖੀਏ। ਤੁਸੀਂ ਖੁਦ ਕਹੋਗੇ ਵੀ ਹਾਂ, ਸਾਨੂੰ ਇਸ ਚੈਨਲ ਦੇ ਵਿੱਚੋਂ ਕੁਝ ਸਿੱਖਣ ਨੂੰ ਮਿਲਿਆ ਹੈਗਾ। ਮੈਂ ਇਹਨਾਂ ਵੀ ਮੈਂ ਆਪਦਾ ਘਰ ਦਾ ਦੂਜਾ ਕੰਮ ਵੀ ਸੰਭਾਲਦੀ, ਮੈਂ ਰੋਟੀ ਟੁੱਕ ਵੀ ਬਣਾਉਣੀ ਆ ਸਾਰਾ। ਮੈਂ ਸਵੇਰੇ 3 ਵਜੇ ਉੱਠਦੀ ਹਾਂ, ਕਿੱਦਾਂ ਮੈਂ ਆਪਦੇ ਬੱਚਿਆਂ ਨੂੰ ਸਕੂਲ ਭੇਜਦੀ ਹਾਂ ਟਾਈਮ ਸਿਰ 'ਤੇ, ਕਿੱਦਾਂ ਹੈ ਨਾ ਮੈਂ ਆਪਦਾ ਸਾਰਾ ਕੰਮ ਦੀ ਤਿਆਰੀ ਕਰਦੀ ਹਾਂ, ਫਿਰ ਵੀ ਮੈਂ ਆਪਦਾ ਟਾਈਮ ਕੱਢਦੀ ਹੈਗੀ। ਸੋ ਕਿੱਦਾਂ ਆਪਾਂ ਨੂੰ ਇਹਨਾਂ ਨੂੰ ਫੁਹਾਰੇ ਲਾਉਣੇ ਆ, ਸਾਡੇ ਆਟੋਮੈਟਿਕ ਫੁਹਾਰੇ ਚੱਲਦੇ ਹੈਗੇ ਪਸ਼ੂਆਂ ਦੇ, ਉਹ ਵੀ ਮੈਂ ਤੁਹਾਨੂੰ ਦੱਸੂਗੀ ਵੀ ਕਿਹੜਾ ਕਿਵੇਂ ਲਾਏ ਹੋਏ ਹੈਗੇ ਇਹ। ਹਾਂਜੀ, ਵੱਧ ਤੋਂ ਵੱਧ ਮੇਰੇ ਚੈਨਲ ਨਾਲ ਜ਼ਰੂਰ ਜੁੜਿਓ। ਮੈਂ ਇਸ ਚੈਨਲ 'ਤੇ ਤੁਹਾਨੂੰ ਡੈਅਰੀ ਫਾਰਮ ਦੇ ਪ੍ਰਤੀ ਕਿਹੜੀ ਦਵਾਈ ਕਿੱਦਾਂ ਕਿਵੇਂ ਦਿੱਤੀ ਜਾਂਦੀ ਹੈ, ਤੁਹਾਨੂੰ ਮੈਡੀਕਲ ਵਾਲੇ ਨੂੰ ਪੁੱਛਣ ਦੀ ਲੋੜ ਨਹੀਂ, ਡਾਕਟਰ ਨੂੰ ਪੁੱਛਣ ਦੀ ਲੋੜ ਨਹੀਂ ਵੀ ਕਿਹੜੀ ਦਵਾਈ ਦੇਣੀ ਆ, ਮੈਂ ਖੁਦ ਤੁਹਾਨੂੰ ਦੱਸਾਂਗੀ। ਅਤੇ ਮੇਰੇ ਚੈਨਲ ਨਾਲ ਵੱਧ ਤੋਂ ਵੱਧ ਜੁੜੋ। ਵੀਡੀਓ ਦੇਖਣ ਲਈ ਧੰਨਵਾਦ।